ਜਮਹੂਰੀਅਤ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਸਰਵਉੱਚ ਜਿਹੜੀ ਹਸਤੀ ਹੁੰਦੀ ਆ, ਉਹ ਹੁੰਦੇ ਨੇ ਲੋਕ। ਜੋ ਲੋਕਾਂ ਦਾ ਫੈਸਲਾ ਹੁੰਦਾ ਵਾ ਉਹ ਸਿਰ ਮੱਥੇ, ਔਰ ਉਹ ਲੋਕਾਂ ਦਾ ਫੈਸਲਾ ਹੀ ਡਿਸਾਈਡ ਕਰਦਾ ਵਾ ਵੀ ਅਗਲੇ ਪੰਜ ਸਾਲ ਵਾਸਤੇ ਕੌਣ ਉਹਨਾਂ ਦੇ ਉੱਤੇ ਰਾਜਗੱਦੀ ਦੇ ਉੱਤੇ ਬੈਠੇਗਾ। ਔਰ ਇਸੇ ਫੈਸਲੇ ਦੇ ਤਹਿਤ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ 'ਚ ਆਈ। ਉਸੇ ਹੀ ਲੋਕਾਂ ਦੇ ਸਰਵਉੱਚ ਫੈਸਲੇ ਦੇ ਤਹਿਤ ਹੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ। ਇਹ ਹੋਰ ਗੱਲ ਹੈ ਕਿ ਉਹਨਾਂ ਦੇ ਐਮ ਐਲ ਏ ਫੈਸਲਾ ਕਰ ਸਕਦੇ ਆ ਜਾਂ ਹਾਈ ਕਮਾਂਡ ਫੈਸਲਾ ਕਰਕੇ ਮੁੱਖ ਮੰਤਰੀ ਨੂੰ ਕਦੀ ਬਦਲਿਆ ਵੀ ਜਾ ਸਕਦਾ, ਲੇਕਿਨ ਕਹਿਣ ਦਾ ਭਾਵ ਇਹ ਆ ਕਿ ਲੋਕਾਂ ਦਾ ਫੈਸਲਾ ਜਿਹੜਾ ਵਾ ਉਹ ਸੁਪਰੀਮ ਹੁੰਦਾ ਵਾ। ਉਸੇ ਤਰਜ਼ ਦੇ ਉੱਤੇ ਖਡੂਰ ਸਾਹਿਬ ਦੇ ਲੋਕਾਂ ਦਾ ਫੈਸਲਾ ਇਹਨਾਂ ਲੋਕ ਸਭਾ ਚੋਣਾਂ 'ਚ ਇਹ ਆ ਕਿ ਉਹਨਾਂ ਦੀ ਨੁਮਾਇੰਦਗੀ ਜਿਹੜੀ ਆ ਉਹ ਅੰਮ੍ਰਿਤਪਾਲ ਸਿੰਘ ਕਰਨਗੇ। ਸੋ ਖਡੂਰ ਸਾਹਿਬ ਦੇ ਲੋਕਾਂ ਦੇ ਫੈਸਲੇ ਦੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਫੌਰਨ ਰਿਹਾ ਕਰ ਦੇਣਾ ਚਾਹੀਦਾ ਵਾ। ਸਭ ਤੋਂ ਪਹਿਲਾਂ ਉਹਨਾਂ ਨੂੰ ਓਥ ਲੈਣਾ ਲੈਣ ਦੇਣਾ ਚਾਹੀਦਾ ਵਾ। ਚੌਵੀ ਤਰੀਕ ਨੂੰ ਜੇ ਓਥ ਦੀ ਪ੍ਰਕਿਰਿਆ ਸ਼ੁਰੂ ਹੋਣੀ ਆ ਤਾਂ ਉਹਨਾਂ ਨੂੰ ਉੱਥੇ ਹੋਣਾ ਚਾਹੀਦਾ ਵਾ ਤਾਂ ਕਿ ਉਹ ਓਥ ਲੈ ਸਕਣ, ਜਾਂ ਜਲਦ ਉਸ ਤੋਂ ਬਾਅਦ ਉਹਨਾਂ ਨੂੰ ਲੈ ਬੁਲਾ ਕੇ ਲਿਆ ਕੇ ਉਹਨਾਂ ਦਾ ਓਥ ਲੈਣਾ ਚਾਹੀਦਾ। ਔਰ ਮੇਰਾ ਮੰਨਣਾ ਵਾ ਕਿ ਉਹਨਾਂ ਨੂੰ ਰਿਹਾ ਵੀ ਕਰ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦੀ ਡਿਟੈਂਸ਼ਨ ਐਨ ਐਸ ਏ ਥੱਲੇ ਹੈ, ਪ੍ਰੀਵੈਂਟਿਵ ਡਿਟੈਂਸ਼ਨ ਹੈ। ਔਰ ਜੇ ਕੋਈ ਮੈਂਬਰ ਪਾਰਲੀਮੈਂਟ ਜਿਹੜਾ ਵਾ ਉਹ ਓਥ ਲੈ ਲੈਂਦਾ ਵਾ ਤੇ ਮੇਰਾ ਖਿਆਲ ਹੈ ਜੇ ਉਹ ਮੁਲਕ ਦੀ ਅਖੰਡਤਾ ਜਾਂ ਮੁਲਕ ਦੇ ਸੰਵਿਧਾਨ ਪ੍ਰਤੀ ਓਥ ਲੈ ਲੈਂਦਾ ਵਾ ਤੇ ਉਹਦੇ ਤੋਂ ਕੋਈ ਖਤਰਾ ਨਹੀਂ ਲੱਗਦਾ, ਨਹੀਂ ਹੋਣਾ ਚਾਹੀਦਾ। ਸੋ ਇਸ ਕਰਕੇ ਉਹਨਾਂ ਨੂੰ ਖਡੂਰ ਸਾਹਿਬ ਹਲਕੇ ਦੀ ਨੁਮਾਇੰਦਗੀ ਕਰਨ ਦੇਣੀ ਚਾਹੀਦੀ ਹੈ ਤਾਂ ਕਿ ਖਡੂਰ ਸਾਹਿਬ ਹਲਕੇ ਦੇ ਉਹ ਮਸਲੇ ਜਿਹੜੇ ਨੇ ਉਹ ਚੁੱਕ ਸਕਣ। ਜੇ ਉਹਨਾਂ ਦੀ ਉਹਨਾਂ ਨੂੰ ਰਿਹਾ ਨਾ ਕੀਤਾ ਗਿਆ ਤੇ ਮੇਰਾ ਮਤਲਬ ਆ ਕਿ ਇਹ ਮੇਰਾ ਖਿਆਲ ਹੈ ਕਿ ਇਹ ਖਡੂਰ ਸਾਹਿਬ ਦੇ ਲੋਕਾਂ ਦੀ ਤੌਹੀਨ ਹੋਵੇਗੀ, ਉਹਨਾਂ ਦੇ ਨਾਲ ਬੇਇਨਸਾਫੀ ਹੋਏਗੀ, ਕਿਉਂਕਿ ਉਹਨਾਂ ਦਾ ਕੋਈ ਰਿਪਰੈਜ਼ੈਂਟੇਟਿਵ ਜਿਹੜਾ ਵਾ ਪਾਰਲੀਮੈਂਟ ਦੇ ਵਿੱਚ ਹਾਲ ਦੀ ਘੜੀ ਨਹੀਂ ਹੋਵੇਗਾ। ਇਹ ਪਹਿਲੀ ਵਾਰੀ ਨਹੀਂ ਕਿ ਕੋਈ ਲੀਡਰ ਜਿਹੜਾ ਵਾ ਉਹ ਨਜ਼ਰਬੰਦ ਆ ਤੇ ਉਹ ਚੋਣ ਜਿੱਤ ਗਿਆ ਵਾ ਤੇ ਉਹਨੇ ਫਿਰ ਓਥ ਲਿਆ ਵਾ। ਮੈਨੂੰ ਯਾਦ ਆ ਉਦੋਂ ਮੈਂ ਹਾਲੀ ਜਰਨਲਿਜ਼ਮ ਦੀ ਮੈਂ ਟ੍ਰੇਨਿੰਗ ਹੀ ਕਰ ਰਿਹਾ ਸੀ ਉੱਨੀ ਸੌ ਸਤੱਤਰ ਦੇ ਵਿੱਚ, ਜਿਸ ਵੇਲੇ ਐਮਰਜੈਂਸੀ ਲੱਗੀ ਹੋਈ ਸੀ, ਜਾਰਜ ਫਰਨੈਂਡਿਸ ਉਸ ਵੇਲੇ ਮੀਸਾ ਥੱਲੇ ਐਮਰਜੈਂਸੀ ਦੇ ਦੌਰਾਨ ਮੀਸਾ ਥੱਲੇ ਨਜ਼ਰਬੰਦ ਸਨ। ਉਹ ਮੁਜ਼ੱਫਰਪੁਰ ਤੋਂ ਚੋਣ ਜਿੱਤ ਗਏ ਔਰ ਉਹਨਾਂ ਨੂੰ ਫਿਰ ਲਿਆ ਕੇ ਚੋਣ ਉਹਨਾਂ ਨੂੰ ਓਥ ਦਵਾਇਆ ਗਿਆ। ਸੋ ਪਹਿਲੋਂ ਵੀ ਇਹ ਸਿਸਟਮ ਹੈ। ਉਸ ਤੋਂ ਬਾਅਦ ਮੈਨੂੰ ਯਾਦ ਹੈ ਦੋ ਹਜ਼ਾਰ ਇੱਕੀ ਦੇ ਵਿੱਚ ਅਖਿਲ ਗੋਗੋਈ ਅਸਾਮ ਦੇ ਐਮ ਐਲ ਏ ਉਹ ਉੱਥੇ ਚੋਣ ਜਿੱਤ ਗਏ। ਫਿਰ ਉਹਨਾਂ ਦੇ ਵਕੀਲ ਨੇ N I A court, N I A ਨੇ ਉਹਨੇ ਡਿਟੇਨ ਕੀਤਾ ਹੋਇਆ ਸੀ ਅਖਿਲ ਗੋਗੋਈ ਨੂੰ। ਐਨ ਆਈ ਏ ਕੋਰਟ ਦੇ ਵਿੱਚ ਉਹਨਾਂ ਦੇ ਵਕੀਲ ਨੇ ਗੁਹਾਰ ਲਾਈ ਔਰ ਉਹਨਾਂ ਨੂੰ ਵੀ ਓਥ ਲੈਣ ਦਿੱਤਾ ਗਿਆ। ਫਿਰ ਸੰਜੇ ਸਿੰਘ ਦੀ ਗੱਲ ਤਾਂ ਆਪਾਂ ਸਾਰਿਆਂ ਨੂੰ ਪਤਾ ਹੀ ਆ, ਉਹ ਵੀ ਦੋ ਹਜ਼ਾਰ ਇੱਕੀ ਦੀ ਆ, ਜੋ ਦੂਜੀ ਵਾਰੀ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਬਣੇ ਨੇ। ਉਸ ਵੇਲੇ ਉਹ ਲਿਕਰ ਸਕੈਮ ਦੇ ਵਿੱਚ ਨਜ਼ਰਬੰਦ ਸਨ, ਅੰਡਰ ਟ੍ਰਾਇਲ ਸਨ ਤੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਨ।
ਉਹਨਾਂ ਦੇ ਵਕੀਲ ਨੇ ਵੀ ਉਦੋਂ ਕੋਰਟ ਦੇ ਥਰੂ ਉਹਨਾਂ ਨੂੰ ਓਥ ਦਵਾਇਆ, ਬਾਹਰ ਆਏ ਉਹ ਓਥ ਲਿਆ ਉਹਨਾਂ ਨੇ। ਸੋ ਕਹਿਣ ਦਾ ਮਤਲਬ ਹੈ ਕਿ ਭਗਵੰਤ ਮਾਨ ਸਰਕਾਰ ਵਾਸਤੇ ਉਹਨਾਂ ਦੇ ਆਪਣੇ ਬੰਦੇ ਨੇ ਵੀ ਇਸੇ ਤਰ੍ਹਾਂ ਜੇਲ੍ਹ ਚੋਂ ਆ ਕੇ ਓਥ ਲਿਆ ਸੀ। ਸੋ ਭਗਵੰਤ ਮਾਨ ਸਰਕਾਰ ਨੂੰ ਬਿਲਕੁਲ ਕੋਈ ਅੜਚਨ ਨਹੀਂ ਪਾਉਣੀ ਚਾਹੀਦੀ, ਅੜਿੱਕਾ ਨਹੀਂ ਪਾਉਣਾ ਚਾਹੀਦਾ ਕਿ ਅੰਮ੍ਰਿਤਪਾਲ ਸਿੰਘ ਆ ਕੇ ਓਥ ਲੈ ਸਕਣ। ਆਫਟਰ ਆਲ ਉਹ ਚੁਣੇ ਹੋਏ ਨੁਮਾਇੰਦੇ ਨੇ। ਐਨ ਐਸ ਏ ਥੱਲੇ ਡਿਟੇਨ ਕਰਨ ਦੀ ਜਿਹੜੀ ਗੱਲ ਆ, ਉਹਦੇ ਬਾਰੇ ਜਸਟਿਸ ਰਣਜੀਤ ਸਿੰਘ ਨੇ ਆਪਣੇ ਨਾਲ ਇੱਕ ਗੱਲ ਸ਼ੇਅਰ ਕੀਤੀ ਹੈ ਕਿ ਇੱਕ ਐਡਵਾਈਜ਼ਰੀ ਬੋਰਡ ਹੁੰਦਾ ਵਾ ਜਿਹੜਾ ਡਿਟੈਂਸ਼ਨ ਨੂੰ ਰੈਟੀਫਾਈ ਕਰਦਾ, ਅਪਰੂਵ ਕਰਦਾ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਜਿੰਨੇ ਅੰਮ੍ਰਿਤਪਾਲ ਤੇ ਇਹਨਾਂ ਦੇ ਨੌ ਸਾਥੀ ਜਿਹੜੇ ਡਿਟੇਨ ਹੋਏ ਨੇ, ਇਹਦੇ ਵਾਸਤੇ ਇੱਕ ਐਡਵਾਈਜ਼ਰੀ ਬੋਰਡ ਬਣਿਆ ਹੀ ਨਹੀਂ। ਇੱਕ ਐਨ ਡੀ ਪੀ ਐਸ ਐਕਟ ਥੱਲੇ ਇੱਕ ਹੋਰ ਕਮੇਟੀ ਬਣੀ ਹੋਈ ਆ, ਬੋਰਡ ਬਣਿਆ ਹੋਇਆ ਵਾ, ਜਿਹਨੂੰ ਇਹ ਪਾਵਰਸ ਦੇ ਦਿੱਤੀਆਂ ਗਈਆਂ। ਇਹ ਕਾਫੀ ਹੱਦ ਤੱਕ ਮੇਰਾ ਖਿਆਲ ਹੈ ਇਹ ਇਹ ਨੈਤਿਕਤਾ ਦੇ ਆਧਾਰ ਤੇ, ਕਾਨੂੰਨੀ ਤੌਰ ਤੌਰ ਤੇ ਇਹ ਸਹੀ ਨਹੀਂ। ਜਸਟਿਸ ਰਣਜੀਤ ਸਿੰਘ ਨੇ ਤਾਂ ਬੜਾ ਸਟਰੋਂਗ ਵਰਡ ਯੂਜ਼ ਕੀਤਾ ਕਿ ਇਹ ਇਹ ਅਨਕਨਸਟੀਟਿਊਸ਼ਨਲ ਹੈ, ਗੈਰ ਕਾਨੂੰਨੀ ਹੈ। ਸੋ ਹੁਣ ਵੀ ਜਿਹੜੀ ਉਹਨਾਂ ਦੀ ਡਿਟੈਂਸ਼ਨ ਇੱਕ ਸਾਲ ਦੀ, ਇਹਨੂੰ ਐਡਵਾਈਜ਼ਰੀ ਬੋਰਡ ਨੇ ਅਪਰੂਵ ਕੀਤਾ ਵਾ। ਕੀ ਐਡਵਾਈਜ਼ਰੀ ਬੋਰਡ ਨੂੰ ਇਹ ਨਹੀਂ ਸੀ ਪਤਾ ਕਿ ਅਸੀਂ ਤਿੰਨ ਤਰੀਕ ਨੂੰ ਆਪਣਾ ਇਹ ਆਰਡਰ ਸਾਈਨ ਕਰ ਰਹੇ ਹਾਂ ਜਾਂ ਚੋਣਾਂ ਤੋਂ ਠੀਕ ਪਹਿਲਾਂ ਇਹ ਆਰਡਰ ਸਾਈਨ ਕਰ ਰਹੇ ਹਾਂ, ਚੋਣਾਂ ਦੇ ਨਤੀਜੇ ਦੀ ਵੇਟ ਕਰ ਲੈਣੀ ਚਾਹੀਦੀ ਹੈ? ਕਿਉਂਕਿ ਹਾਲੀ ਉਹਨਾਂ ਦੀ ਡਿਟੈਂਸ਼ਨ, ਜਿਹੜੀ ਪੁਰਾਣੀ ਡਿਟੈਂਸ਼ਨ ਆਰਡਰ ਸੀ, ਉਹ ਹਾਲੀ ਲਾਗੂ ਸੀ। ਸੋ ਐਡਵਾਈਜ਼ਰੀ ਬੋਰਡ ਨੇ ਕੀ ਇਹ ਸੋਚ ਬਿਨਾਂ ਸੋਚੇ ਹੀ ਇਹ ਅਪਰੂਵਲ ਦੇ ਦਿੱਤੀ ਹੈ? ਇਹਦੇ ਤੇ ਵੀ ਕਈ ਕਈ ਸਵਾਲ ਖੜੇ ਹੁੰਦੇ ਆ। ਐਡਵਾਈਜ਼ਰੀ ਬੋਰਡ ਜਿਹੜਾ ਹੋਵੇ, ਉਹਦੀ ਉਹ ਉਹਦੀ ਉਹਦੇ ਨਾਂ ਜਿਹੜੇ ਜਨਤਕ ਵੀ ਹੋਣੇ ਚਾਹੀਦੇ ਆ ਕਿ ਕੌਣ ਨੇ ਲੋਕ ਜਿਹੜੇ ਐਡਵਾਈਜ਼ਰੀ ਬੋਰਡ ਦੇ ਮੈਂਬਰ ਨੇ। ਬਾਕੀ ਜਿਹੜੀ ਅੰਮ੍ਰਿਤਪਾਲ ਦੇ ਉੱਤੇ ਇੱਕ ਨਵੀਂ ਐਲੀਗੇਸ਼ਨ ਲਾਈ ਆ ਉਹਨਾਂ ਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਕਿ ਉਹਨਾਂ ਨੇ ਜੇਲ੍ਹ ਦੇ ਵਿੱਚ ਫੋਨ ਔਰ ਕੋਈ ਹੋਰ ਇਲੈਕਟ੍ਰੋਨਿਕ ਡਿਵਾਈਸਿਸ ਦਾ ਇਸਤੇਮਾਲ ਕੀਤਾ ਔਰ ਉੱਥੇ ਉਹ ਇਹਨਾਂ ਫੋਨਸ ਦੇ ਥਰੂ ਆਪਣੇ ਫੈਮਿਲੀ ਮੈਂਬਰਸ ਨੂੰ ਜਾਂ ਦੋਸਤਾਂ ਨੂੰ ਜਾਂ ਸਮਰਥਕਾਂ ਨੂੰ ਕਹਿ ਰਹੇ ਸੀ ਕਿ ਪ੍ਰੈਸ਼ਰ ਬਣਾਓ ਤਾਂ ਕਿ ਅਸੀਂ ਪੰਜਾਬ ਦੇ ਨੇੜੇ ਕਿਸੇ ਜੇਲ੍ਹ 'ਚ ਆ ਸਕੀਏ ਆ ਸਕੀਏ। ਮੇਰਾ ਖਿਆਲ ਇਹਦੇ 'ਚ ਕੋਈ ਗੈਰ ਕਾਨੂੰਨੀ ਗੱਲ ਨਹੀਂ। ਹਰ ਬੰਦਾ ਜਿਹੜਾ ਵਾ ਉਹ ਉਹ ਗੁਹਾਰ ਲਾ ਸਕਦਾ ਵਾ, ਆਪਣੇ ਪਰਿਵਾਰ ਨੂੰ ਕਹਿ ਸਕਦਾ ਵੀ ਸਾਨੂੰ ਨੇੜੇ ਜੇਲ੍ਹ 'ਚ ਲਿਆਂਦਾ ਜਾਵੇ। ਵੈਸੇ ਵੀ ਜਿਵੇਂ ਜਸਟਿਸ ਰਣਜੀਤ ਸਿੰਘ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਬਾਰੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਕਿ ਤੁਸੀਂ ਉਸ ਜੇਲ੍ਹ 'ਚ ਬੰਦੇ ਨੂੰ ਲਿਆਂਦਾ ਜਾਵੇ ਜਿੱਥੇ ਜਿੱਥੋਂ ਦਾ ਸੱਭਿਆਚਾਰ, ਜਿੱਥੋਂ ਦੀ ਬੋਲੀ, ਜਿੱਥੋਂ ਦਾ ਖਾਣਾ ਤੁਹਾਡੇ ਨਾਲ ਮੇਲ ਖਾਂਦਾ ਹੋਵੇ। ਸੋ ਇਸ ਕਰਕੇ ਔਰ ਜੇ ਫੋਨ ਮਿਲੇ ਵੀ ਆ ਉੱਥੇ ਜਾਂ ਇਲੈਕਟ੍ਰੋਨਿਕ ਡਿਵਾਈਸਸ ਮਿਲੇ ਵੀ ਆ, ਤੇ ਉਹਦੇ ਜੇਲ੍ਹ ਅਧਿਕਾਰੀਆਂ ਨੂੰ ਪੁੱਛੋ ਨਾ ਵੀ ਉਹਨਾਂ ਨੇ ਕਿਵੇਂ ਆਉਣ ਦਿੱਤਾ ਸਭ ਕੁਝ। ਕਿਤੇ ਇਹ ਤਾਂ ਨਹੀਂ ਵੀ ਉਹਨਾਂ ਨੇ ਪਹਿਲਾਂ ਆਉਣ ਦਿੱਤੇ ਤੇ ਫਿਰ ਫੜ ਲਏ ਤਾਂ ਕਿ ਇਹ ਕੇਸ ਰਜਿਸਟਰ ਹੋ ਸਕੇ। ਸੋ ਇਨਫੈਕਟ ਇਸ ਚੀਜ਼ ਦੀ ਇੱਕ ਡਿਟੇਲ ਘੋਖ ਵੀ ਹੋਣੀ ਚਾਹੀਦੀ ਹੈ। ਇਸ ਕੇਸ ਦੇ ਨਾਲ ਨਾਲ ਜੰਮੂ ਐਂਡ ਕਸ਼ਮੀਰ ਦਾ ਮੈਂ ਹੁਣੇ ਜਿਵੇਂ ਜ਼ਿਕਰ ਕੀਤਾ ਵਾ, ਇੰਜੀਨੀਅਰ ਰਸ਼ੀਦ ਵੀ ਨਜ਼ਰਬੰਦ ਨੇ, ਦੋ ਵਾਰੀ ਐਮਐਲਏ ਰਹਿ ਚੁੱਕੇ ਨੇ ਔਰ ਉਹ ਯੂਏਪੀਏ ਥੱਲੇ ਦੋ ਹਜ਼ਾਰ ਉੱਨੀ ਦੇ ਨਜ਼ਰਬੰਦ ਨੇ। ਉਹਨਾਂ ਨੂੰ ਵੀ ਮੇਰੇ ਹਿਸਾਬ ਦੇ ਨਾਲ ਓਥ ਜ਼ਰੂਰ ਲੈਣ ਦੇਣਾ ਚਾਹੀਦਾ ਵਾ, ਆਪਣੀ ਨੁਮਾਇੰਦਗੀ ਕਰਨ ਦੇਣਾ ਚਾਹੀਦਾ ਬਾਰਾਮੂਲਾ ਦੀ। ਦੋ ਹਜ਼ਾਰ ਉੱਨੀ ਤੋਂ ਨਜ਼ਰਬੰਦ ਨੇ, ਇਹਦਾ ਮਤਲਬ ਪਿਛਲੇ ਪੰਜ ਸਾਲ ਹੋ ਗਏ ਆ ਜਦੋਂ ਤੋਂ ਉਹ ਯੂਏਪੀਏ ਥੱਲੇ ਨਜ਼ਰਬੰਦ ਨੇ। ਪਿਛਲੇ ਪੰਜਾਂ ਸਾਲਾਂ ਦੇ ਵਿੱਚ ਇੰਜੀਨੀਅਰ ਰਸ਼ੀਦ ਦੀ ਔਰ ਅੰਮ੍ਰਿਤਪਾਲ ਦੀ ਪਿਛਲੇ ਇੱਕ ਸਾਲ ਤੋਂ ਜਿਹੜੇ ਉਹਨਾਂ ਦੇ ਖਿਲਾਫ ਕੇਸ ਰਜਿਸਟਰ ਹੋਏ ਸੀ ਅਜਨਾਲਾ ਪੁਲਿਸ ਸਟੇਸ਼ਨ ਜਾਂ ਕਿਤੇ ਹੋਰ, ਉਹਨਾਂ ਦੇ ਵਿੱਚ ਉਹਨਾਂ ਦੀ ਕਨਵਿਕਸ਼ਨ ਕਿਉਂ ਨਹੀਂ ਲਈ ਗਈ? ਪੰਜ ਸਾਲ ਬਹੁਤ ਹੁੰਦੇ ਆ, ਮੇਰੇ ਖਿਆਲ ਇੱਕ ਸਾਲ ਵੀ ਬਹੁਤ ਹੁੰਦਾ, ਕਿਉਂਕਿ ਅੰਮ੍ਰਿਤਪਾਲ ਨੂੰ ਇੱਕ ਸਾਲ ਤੋਂ ਵੀ ਵੱਧ ਹੁਣ ਟਾਈਮ ਹੋ ਗਿਆ ਵਾ। ਇੱਥੇ ਇੱਕ ਪ੍ਰੈਸੀਡੈਂਸ ਵੀ ਹੈ ਜਿਹੜਾ ਮੇਰੀ ਆਪਣੀ ਜਰਨਲਿਜ਼ਮ ਦੀ ਲਾਈਫ ਦੇ ਵਿੱਚ ਮੈਨੂੰ ਯਾਦ ਆ। ਉਣਾਨਵੇਂ ਦੇ ਵਿੱਚ, ਉੱਨੀ ਸੌ ਨੜਿਨਵੇਂ ਦੇ ਵਿੱਚ ਇਸ ਵੇਲੇ ਸਿਮਰਨਜੀਤ ਸਿੰਘ ਮਾਨ ਨਜ਼ਰਬੰਦ ਸਨ, ਉਸ ਵੇਲੇ ਉਹ ਚੋਣ ਜਿੱਤੇ। ਉੱਨੀ ਸੌ ਨੜਿਨਵੇਂ ਦੀ ਲੋਕ ਸਭਾ ਤਰਨਤਾਰਨ ਤੋਂ ਚੋਣ ਜਿੱਤੇ ਸਨ, ਪੌਣੇ ਪੰਜ ਲੱਖ ਵੋਟਾਂ ਤੋਂ ਚੋਣ ਜਿੱਤੇ ਸਨ। ਔਰ ਉਹਨਾਂ ਨੂੰ ਫਿਰ ਉਸ ਵੇਲੇ ਵੀਪੀ ਸਿੰਘ ਦੀ ਸਰਕਾਰ ਸੀ, ਮੈਨੂੰ ਯਾਦ ਆ ਉਹਨਾਂ ਨੂੰ ਦਸੰਬਰ ਦੇ ਸ਼ਾਇਦ ਪਹਿਲੇ ਜਾਂ ਦੂਜੇ ਹਫ਼ਤੇ ਦੇ ਵਿੱਚ ਉਹਨੂੰ ਰਿਹਾ ਕੀਤਾ ਗਿਆ। ਸੋ ਇੱਕ ਪ੍ਰੈਸੀਡੈਂਸ ਵੀ ਹੈ ਕਿ ਜਦੋਂ ਬੰਦਾ ਚੋਣ ਜਿੱਤ ਜਾਂਦਾ ਵਾ, ਉਹਨੂੰ ਰਿਹਾ ਕਰਕੇ ਲਿਆਂਦਾ ਜਾਂਦਾ। ਔਰ ਇਹਦੇ 'ਚ ਦੂਜਾ ਪ੍ਰੈਸੀਡੈਂਸ ਇਹ ਆ ਕਿ ਤਰਨਤਾਰਨ ਸੀਟ ਜਿੱਥੋਂ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਉਹੀ ਸੀਟ ਹੁਣ ਖਡੂਰ ਸਾਹਿਬ ਦੀ ਸੀਟ ਹੈ। ਸੋ ਕਿੰਨਾ ਵੱਡਾ ਕੋਇਨਸੀਡੈਂਸ ਆ ਵੀ ਉਣਾਨਵੇਂ ਦੇ ਵਿੱਚ, ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਜਿਹੜਾ ਮੈਂਬਰ ਪਾਰਲੀਮੈਂਟ ਉੱਥੋਂ ਜਿੱਤਿਆ ਉਹ ਵੀ ਨਜ਼ਰਬੰਦ ਸੀ, ਔਰ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਉੱਥੋਂ ਦਾ ਖਡੂਰ ਸਾਹਿਬ ਦਾ ਚੋਣ ਜਿੱਤਿਆ ਨੁਮਾਇੰਦਾ ਜਿਹੜਾ ਵਾ ਉਹ ਵੀ ਨਜ਼ਰਬੰਦ ਆ। ਬਾਕੀ ਜਿਹੜੇ ਲੋਕ ਕਹਿੰਦੇ ਨੇ ਵੀ ਇਹ ਵੱਖਵਾਦੀ ਗੱਲਾਂ ਕਰਦੇ ਨੇ, ਦੇਖੋ ਗੱਲ ਇਹ ਆ ਕਿ ਜਦੋਂ ਉਹਨਾਂ ਨੇ ਸਹੁੰ ਚੁੱਕ ਲੈਣੀ ਆ ਬਤੌਰ ਮੈਂਬਰ ਪਾਰਲੀਮੈਂਟ, ਇਹਦਾ ਮਤਲਬ ਹੈ ਸੰਵਿਧਾਨ ਦੇ ਵਿੱਚ ਮੁਲਕ ਦੀ ਅਖੰਡਤਾ ਦੇ ਵਿੱਚ ਉਹ ਵਿਸ਼ਵਾਸ ਰੱਖਦੇ ਆ। ਬਾਕੀ ਕਈ ਵਾਰ ਸੰਘੀ ਢਾਂਚੇ ਦੀ ਕੋਈ ਗੱਲ ਕਰਦਾ ਜਾਂ ਕੋਈ ਜ਼ਿਆਦਾ ਪਾਵਰਸ ਦੀ ਗੱਲ ਕਰਦਾ ਵਾ ਜਾਂ ਕੋਈ ਇੱਕ ਵੱਖਰੀ ਪੋਲੀਟੀਕਲ ਸਿਸਟਮ ਦੀ ਗੱਲ ਕਰਦਾ ਵਾ, ਉਹ ਮੇਰੇ ਖਿਆਲ ਆਪਣਾ ਸੰਵਿਧਾਨ ਜਿਹੜਾ ਸਾਨੂੰ ਇਜਾਜ਼ਤ ਹੀ ਦਿੰਦਾ ਵਾ। ਆਰਟੀਕਲ ਉੱਨੀ ਜਿਹੜਾ ਵਾ ਸਾਨੂੰ ਕੋ ਸਾਡੇ ਕੋਲ ਫਰੀਡਮ ਆਫ ਐਕਸਪ੍ਰੈਸ਼ਨ ਜਿਹੜਾ ਵਾ ਉਹ ਸੰਵਿਧਾਨ ਮੁਤਾਬਕ ਹੀ ਹੈ। ਸੋ ਮੇਰਾ ਖਿਆਲ ਆ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਓਥ ਵਾਸਤੇ ਨਾ ਲਿਆਂਦਾ ਗਿਆ ਤੇ ਲੋਕ ਸਭਾ ਦੇ ਸਪੀਕਰ ਨੂੰ ਹਦਾਇਤ ਦੇਣੀ ਚਾਹੀਦੀ ਹੈ ਕਿ ਉਹਨੂੰ ਲਿਆਂਦਾ ਜਾਵੇ ਤਾਂ ਕਿ ਉਹ ਓਥ ਲੈ ਸਕੇ। ਸਪੀਕਰ ਦੀ ਜ਼ਿੰਮੇਵਾਰੀ ਆ ਕਿ ਜਿੰਨੇ ਵੀ ਮੈਂਬਰ ਪਾਰਲੀਮੈਂਟ ਨੇ, ਉਹ ਕਸਟੋਡੀਅਨ ਹੁੰਦਾ ਹਾਊਸ ਦਾ, ਕਿ ਸਾਰੇ ਜਿੰਨੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਉਹ ਸਾਰੇ ਓਥ ਲੈ ਸਕਣ। ਔਰ ਮੈਂ ਆਸ ਕਰਦਾ ਵਾਂ ਕਿ ਕੋਈ ਇਹੋ ਜਿਹੀ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਸਰਕਾਰ ਨਹੀਂ ਕੋਸ਼ਿਸ਼ ਕਰੂਗੀ ਕਿ ਜਿਹੜੇ ਯੂਏਪੀਏ ਥੱਲੇ ਜਾਂ ਐਨਐਸਏ ਥੱਲੇ ਡਿਟੇਨਡ ਨੇ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾਵੇ ਇਲੈਕਸ਼ਨ ਪ੍ਰਕਿਰਿਆ ਦੇ ਵਿੱਚੋਂ। ਔਰ ਜੇ ਇਹੋ ਜਿਹੀ ਗੱਲ ਹੁੰਦੀ ਆ ਤੇ ਅਸੀਂ ਆਸ ਕਰਦੇ ਹਾਂ ਕਿ ਵਿਰੋਧੀ ਧਿਰ ਇੰਡੀਆ ਬਲਾਕ, ਵੈਸੇ ਤੇ ਆਮ ਆਦਮੀ ਪਾਰਟੀ ਵੀ ਉਸ ਬਲਾਕ ਦਾ ਹਿੱਸਾ ਵਾ, ਕਿ ਇਹ ਇੰਡੀਆ ਬਲਾਕ ਇਸ ਗੈਰ ਸੰਵਿਧਾਨਿਕ ਫੈਸਲੇ ਦਾ, ਜੇ ਇਹੋ ਜਿਹਾ ਫੈਸਲਾ ਲਿਆਂਦਾ ਗਿਆ ਤਾਂ ਉਹਦਾ ਵਿਰੋਧ ਜ਼ਰੂਰ ਕਰਨਗੇ। ਵੈਸੇ ਵੀ ਮੇਰੇ ਖਿਆਲ ਇੱਕ ਟਾਈਮ ਆ ਗਿਆ ਵਾ ਕਿ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕਰਨਾ ਚਾਹੀਦਾ ਵਾ ਕਿ ਐਨਐਸਏ ਜਾਂ ਯੂਏਪੀਏ ਵਰਗੇ ਕਾਨੂੰਨ ਜਿਨ੍ਹਾਂ ਦਾ ਕੋਈ ਬਹੁਤਾ ਕਨਵਿਕਸ਼ਨ ਰੇਟ ਬਹੁਤਾ ਨਹੀਂ ਦਿਸਦਾ ਜਾਂ ਕੋਈ ਬਹੁਤਾ ਫਾਇਦਾ ਨਹੀਂ ਨਜ਼ਰ ਆ ਰਿਹਾ, ਇਹ ਸਾਡੇ ਸੰਵਿਧਾਨ ਦੇ ਵਿੱਚ ਇਹੋ ਜਿਹੇ ਕਾਨੂੰਨ ਹੋਣੇ ਵੀ ਚਾਹੀਦੇ ਆ ਜਾਂ ਨਹੀਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਹੁਣ ਤੁਹਾਡੇ ਤੋਂ ਲੈ ਰਿਹਾ ਮੈਂ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।